ਕਦੇ ਐਵੇਂ ਹੋਇਆ ਕਿ ਫੋਨ ਹੱਥ 'ਚੋਂ ਰੱਖਣ ਦਾ ਦਿਲ ਹੀ ਨਾ ਕੀਤਾ ਹੋਵੇ, ਬਸ ਸਕਰੋਲ ਕਰੀ ਗਏ, ਕਰੀ ਗਏ? ਜੇ ਹਾਂ, ਤਾਂ ਤੁਸੀਂ ਇਕੱਲੇ ਨਹੀਂ। ਇਹਦੇ ਪਿੱਛੇ ਨਾ ਇੱਕ ਪੂਰਾ ਸਿਸਟਮ ਕੰਮ ਕਰਦਾ, ਜਿਹਨੂੰ ਧਿਆਨ ਦੀ ਆਰਥਿਕਤਾ ਕਹਿੰਦੇ ਨੇ। ਸੌਖੇ ਸ਼ਬਦਾਂ 'ਚ ਸਾਡਾ ਧਿਆਨ ਉਹ ਬੜਾ ਕੀਮਤੀ ਹੈ ਤੇ ਆ ਜਿਹੜੀਆਂ ਵੱਡੀਆਂ ਤਕਨੀਕੀ ਕੰਪਨੀਆਂ ਨੇ, ਉਹ ਇਹਨੂੰ ਹਾਸਲ ਕਰਨ ਲਈ ਮੁਕਾਬਲਾ ਕਰ ਰਹੀਆਂ ਨੇ।
ਬਿਲਕੁਲ। ਤੇ ਅੱਜ ਆਪਾਂ ਇਸੇ ਵਿਸ਼ੇ ਨੂੰ ਥੋੜਾ ਜਿਹਾ ਫਰੋਲਣਾ ਹੈ। ਸਾਡੇ ਕੋਲ ਸਰੋਤ ਵੀ ਕਾਫੀ ਨੇ।
ਅੱਛਾ, ਕਿਹੜੇ-ਕਿਹੜੇ?
ਦੇਖੋ, ਇੱਕ ਤਾਂ ਟ੍ਰਿਸਟਨ ਹੈਰਿਸ ਹੈ, ਗੂਗਲ 'ਚ ਪਹਿਲਾਂ ਕੰਮ ਕਰਦਾ ਸੀ ਐਥਿਕਸ ਤੇ। ਉਹਦੀ ਸੋਚ ਹੈ ਤੇ ਫੋਰਬਸ ਦੇ ਲੇਖ ਨੇ, ਮਾਰਕ ਜ਼ਕਰਬਰਗ ਦੀਆਂ ਗੱਲਾਂ ਨੇ।
ਹਾਂ, ਜ਼ਕਰਬਰਗ ਤਾਂ ਅੱਜਕੱਲ AI ਦੀ ਬੜੀ ਗੱਲ ਕਰ ਰਿਹਾ।
ਹਾਂਜੀ, ਬਿਲਕੁਲ। ਤੇ AI ਦੋਸਤਾਂ ਬਾਰੇ ਵੀ ਕੁਝ ਰਿਸਰਚ ਹੈਗੀ ਹੈ।
ਤੇ ਆਪਣਾ ਮਕਸਦ ਕੀ ਹੈ ਅੱਜ? ਮਤਲਬ ਕੀ ਸਮਝਾਉਣਾ ਚਾਹੁੰਦੇ ਆਪਾਂ?
ਮਕਸਦ ਇਹ ਸਮਝਣਾ ਕਿ ਆਹ ਸਾਰਾ ਕੁਝ ਚੱਲਦਾ ਕਿਵੇਂ ਹੈ, ਕਿਵੇਂ ਸਾਡਾ ਧਿਆਨ ਖਿੱਚਿਆ ਜਾਂਦਾ ਹੈ, ਪੈਸਾ ਕਿਵੇਂ ਬਣਦਾ ਹੈ ਤੇ ਹੁਣ ਆਹ ਜਿਹੜੀ ਨਵੀਂ ਚੀਜ਼ ਆ ਰਹੀ ਹੈ AI, ਉਹ ਇਹਨੂੰ ਕਿਵੇਂ ਬਦਲੇਗੀ।
ਤੇ ਇਹਦਾ ਸਾਡੇ ਤੇ ਸਾਡੇ ਰਿਸ਼ਤਿਆਂ ਤੇ ਕੀ ਅਸਰ ਪਊਗਾ? ਚਲੋ ਫਿਰ।
ਹਾਂਜੀ, ਦੇਖੋ, ਗੱਲ ਸ਼ੁਰੂ ਹੁੰਦੀ ਹੈ ਇੱਕ ਬੜੀ ਸਾਧਾਰਨ ਜੀ ਸੱਚਾਈ ਤੋਂ। ਇੱਕ ਬੰਦਾ ਸੀ ਹਰਬਰਟ ਸਾਈਮਨ, ਬੜੀ ਦੇਰ ਪਹਿਲਾਂ ਕਹਿ ਗਿਆ ਸੀ ਕਿ ਜਿੰਨੀ ਜ਼ਿਆਦਾ ਜਾਣਕਾਰੀ ਹੋਊਗੀ ਨਾ, ਓਨਾ ਹੀ ਧਿਆਨ ਘਟ ਜਾਊਗਾ। ਤੇ ਅੱਜ ਦੇਖ ਲਓ, ਜਾਣਕਾਰੀ ਦਾ ਤਾਂ ਹੜ੍ਹ ਆਇਆ ਪਿਆ।
ਹਾਂ, ਇਹ ਤਾਂ ਹੈ। ਫੋਨ ਖੋਲੋ ਤੇ ਬਸ।
ਬਿਲਕੁਲ, ਇਸੇ ਲਈ ਸਾਡਾ ਧਿਆਨ ਉਹ ਹੁਣ ਇੱਕ ਤਰ੍ਹਾਂ ਦੀ ਕਰੰਸੀ ਬਣ ਗਈ ਹੈ ਨਾ ਕੰਪਨੀਆਂ ਲਈ।
ਹੈਂ, ਧਿਆਨ ਕਰੰਸੀ? ਇਹ ਕਿਵੇਂ?
ਹਾਂਜੀ, ਮਤਲਬ ਉਹਨਾਂ ਲਈ ਇਹ ਪੈਸੇ ਵਾਂਗ ਹੈ, ਪਰ ਉਹ ਇਹਨੂੰ ਖਿੱਚਦੇ ਕਿਵੇਂ ਨੇ, ਉਹਦੇ ਲਈ ਖਾਸ ਤਰੀਕੇ ਵਰਤੇ ਜਾਂਦੇ ਨੇ।
ਅੱਛਾ, ਜਿਵੇਂ?
ਉਹੀ ਟ੍ਰਿਸਟਨ ਹੈਰਿਸ ਕਹਿੰਦਾ ਹੈ ਕਿ ਫੋਨ ਨਾ ਇੱਕ ਸਲੋਟ ਮਸ਼ੀਨ ਵਾਂਗ ਹੈ, ਜਿਵੇਂ ਕੈਸੀਨੋ 'ਚ ਹੁੰਦੀ ਹੈ।
ਸਲੋਟ ਮਸ਼ੀਨ, ਉਹ ਕਿਵੇਂ?
ਦੇਖੋ, ਜਿਵੇਂ ਮਸ਼ੀਨ ਤੇ ਪਤਾ ਨਹੀਂ ਹੁੰਦਾ ਕਦੋਂ ਜੈਕਪਾਟ ਲੱਗ ਜਾਣਾ ਹੈ, ਉਵੇਂ ਹੀ ਫੋਨ ਤੇ ਪਤਾ ਨਹੀਂ ਹੁੰਦਾ ਕਦੋਂ ਕੋਈ ਨਵਾਂ ਲਾਈਕ ਆ ਜਾਣਾ ਹੈ, ਕੋਈ ਕਮੈਂਟ, ਕੋਈ ਮੈਸੇਜ।
ਹਾਂ, ਇਹ ਤਾਂ ਹੈ, ਬਾਰ-ਬਾਰ ਚੈੱਕ ਕਰੀਦਾ।
ਬਿਲਕੁਲ, ਇਹੀ ਕਦੇ-ਕਦੇ ਮਿਲਣ ਵਾਲਾ ਇਨਾਮ ਸਾਨੂੰ ਐਵੇਂ ਬੰਨ੍ਹ ਕੇ ਰੱਖਦਾ ਹੈ। ਤੇ ਸੋਚੋ, ਇੱਕ ਅੰਦਾਜ਼ਾ ਹੈ ਕਿ ਅਸੀਂ ਰੋਜ਼ 6000 ਤੋਂ 10,000 ਇਸ਼ਤਿਹਾਰ ਦੇਖਦੇ ਹਾਂ।
10,000? ਬਹੁਤ ਜ਼ਿਆਦਾ ਨੇ ਤਾਂ। ਪਰ ਜੇ ਸਾਡਾ ਧਿਆਨ ਉਤਪਾਦ ਹੈ, ਤਾਂ ਫਿਰ ਅਸਲ ਗਾਹਕ ਕੌਣ ਹੋਇਆ? ਖਰੀਦਦਾ ਕੌਣ ਹੈ ਧਿਆਨ?
ਗਾਹਕ ਨੇ ਇਸ਼ਤਿਹਾਰ ਦੇਣ ਵਾਲੇ, ਐਡਵਰਟਾਈਜ਼ਰ। ਉਹ ਪੈਸੇ ਦਿੰਦੇ ਨੇ ਕੰਪਨੀਆਂ ਨੂੰ, ਜਿਵੇਂ ਫੇਸਬੁੱਕ, YouTube ਨੂੰ, ਤਾਂ ਕਿ ਉਹਨਾਂ ਦੇ ਇਸ਼ਤਿਹਾਰ ਸਾਡੇ ਤੱਕ ਪਹੁੰਚਣ। ਇਹਨਾਂ ਦੇ ਐਲਗੋਰਿਦਮ, ਉਹ ਜਿਹੜਾ ਪਿੱਛੇ ਦਿਮਾਗ ਕੰਮ ਕਰਦਾ ਹੈ, ਉਹਦਾ ਕੰਮ ਹੀ ਇਹੀ ਹੈ ਕਿ ਸਾਨੂੰ ਉਹ ਚੀਜ਼ਾਂ ਦਿਖਾਈ ਜਾਵਣ ਜਿਨ੍ਹਾਂ ਨਾਲ ਅਸੀਂ ਟਿਕੇ ਰਹੀਏ, ਵੱਧ ਤੋਂ ਵੱਧ ਸਮਾਂ ਲਈਏ। ਵਾਚ ਟਾਈਮ ਕਹਿੰਦੇ ਨੇ ਇਹਨੂੰ।
ਤਾਂ ਕਿ ਵੱਧ ਇਸ਼ਤਿਹਾਰ ਦੇਖੀਏ।
ਹਾਂਜੀ, ਤੇ ਇਸੇ ਤੋਂ ਪੈਸਾ ਬਣਦਾ ਹੈ। 2023 ਚ ਕਹਿੰਦੇ 853 ਬਿਲੀਅਨ ਡਾਲਰ ਦੀ ਕਮਾਈ ਹੋਈ ਦੁਨੀਆ ਭਰ 'ਚ ਇਸ਼ਤਿਹਾਰਾਂ ਤੋਂ।
853 ਬਿਲੀਅਨ, ਬਹੁਤ ਵੱਡਾ ਅੰਕੜਾ ਹੈ।
ਤੇ ਇਹਦੇ 'ਚ ਇੱਕ ਹੋਰ ਚੀਜ਼ ਆ ਗਈ ਹੁਣ, ਇਨਫਲੂਐਂਸਰ ਮਾਰਕੀਟਿੰਗ।
ਉਹ ਵੀ ਕੋਈ 21 ਕੁ ਬਿਲੀਅਨ ਡਾਲਰ ਦਾ ਕੰਮ ਬਣ ਗਿਆ।
ਪਰ ਇਹ ਸਾਰਾ ਪੈਸਾ, ਇਹ ਧਿਆਨ ਖਿੱਚਣ ਦੀ ਦੌੜ, ਇਹਦੀ ਕੋਈ ਮਨੁੱਖੀ ਕੀਮਤ ਵੀ ਹੈਗੀ ਹੈ? ਮਤਲਬ ਸਾਡੇ ਤੇ ਕੋਈ ਮਾੜਾ ਅਸਰ?
ਹਾਂਜੀ, ਬਿਲਕੁਲ ਪੈਂਦਾ ਹੈ, ਖਾਸ ਕਰਕੇ socialmedia ਦਾ। ਇੰਸਟਾਗ੍ਰਾਮ ਦੀਆਂ ਆਪਣੀਆਂ ਰਿਪੋਰਟਾਂ 'ਚ ਵੀ ਆਇਆ ਸੀ ਕਿ ਇਹ ਐਪ ਨੌਜਵਾਨਾਂ, ਖਾਸ ਕਰਕੇ ਕੁੜੀਆਂ 'ਚ ਚਿੰਤਾ ਵਧਾਉਂਦੀ ਹੈ, ਉਦਾਸੀ।
ਹਾਂ, ਉਹ ਕੰਪੇਅਰ ਐਂਡ ਡਿਸਪੇਅਰ ਵਾਲੀ ਗੱਲ, ਦੂਜਿਆਂ ਨੂੰ ਦੇਖ ਕੇ ਆਪਣੇ ਆਪ ਨੂੰ ਘੱਟ ਸਮਝਣਾ।
ਬਿਲਕੁਲ ਉਹੀ। ਤੇ ਨਾਲੇ ਇੱਕ ਹੋਰ ਵੱਡਾ ਅਸਰ ਹੈ, ਇਕੱਲਤਾ ਦਾ ਵਧਣਾ।
ਇਕੱਲਤਾ? ਪਰ ਅਸੀਂ ਤਾਂ ਫੋਨ ਤੇ ਐਨੇ ਲੋਕਾਂ ਨਾਲ ਜੁੜੇ ਹੋਏ ਹਾਂ।
ਹਾਂ, ਪਰ ਦੇਖੋ, ਭਾਵੇਂ ਅਸੀਂ ਕਿਸੇ ਦੇ ਕੋਲ ਬੈਠੇ ਹੋਈਏ, ਸਾਡਾ ਧਿਆਨ ਫੋਨ 'ਚ ਹੈ ਤੇ ਮੇਰੀ ਫੀਡ 'ਚ ਕੁਝ ਹੋਰ ਚੱਲ ਰਿਹਾ ਹੈ, ਤੁਹਾਡੀ 'ਚ ਕੁਝ ਹੋਰ। ਉਹ ਜਿਹੜਾ ਸਾਂਝਾ ਤਜਰਬਾ ਹੁੰਦਾ ਸੀ, ਉਹ ਘਟ ਰਿਹਾ ਹੈ।
ਇਹ ਵੀ ਗੱਲ ਹੈ। ਤੇ ਸ਼ਾਇਦ ਤਾਂ ਹੀ ਅੱਜਕੱਲ੍ਹ ਖਬਰਾਂ ਵੀ ਇੰਨੀਆਂ ਅਜੀਬ ਜਿਹੀਆਂ ਆਉਂਦੀਆਂ ਨੇ, ਸਨਸਨੀ ਵਾਲੀਆਂ।
ਇਹ ਵੀ ਇੱਕ ਪੱਖ ਹੈ। ਧਿਆਨ ਖਿੱਚਣ ਲਈ ਨਾ ਜਿਹੜੀ ਚੀਜ਼ ਸਭ ਤੋਂ ਵੱਧ ਭੜਕਾਊ ਹੋਵੇ, ਸਨਸਨੀਖੇਜ਼ ਹੋਵੇ ਜਾਂ ਕਈ ਵਾਰ ਝੂਠੀ ਵੀ ਹੋਏ, ਉਹ ਜ਼ਿਆਦਾ ਚੱਲਦੀ ਹੈ, ਕਿਉਂਕਿ ਉਹ ਲੋਕਾਂ ਦਾ ਧਿਆਨ ਛੇਤੀ ਖਿੱਚਦੀ ਹੈ।
ਇਹ ਤਾਂ ਸੱਚੀ ਗੰਭੀਰ ਮਸਲੇ ਨੇ। ਤੇ ਹੁਣ ਇਸੇ ਸ਼ਬਦ ਵਿੱਚ AI ਦੋਸਤਾਂ ਦੀ ਗੱਲ ਆ ਗਈ। ਜ਼ੁਕਰਬਰਗ ਕਹਿ ਰਿਹਾ ਸੀ ਕਿ ਅਮਰੀਕਾ 'ਚ ਲੋਕਾਂ ਦੇ ਔਸਤਨ 3 ਤੋਂ ਵੀ ਘੱਟ ਦੋਸਤ ਨੇ, ਪਰ ਚਾਹੀਦੇ 15 ਕੁ ਹੁੰਦੇ ਨੇ।
ਹਾਂ, ਉਸਨੇ ਇਹ ਅੰਕੜਾ ਦਿੱਤਾ ਸੀ।
ਤਾਂ ਕੀ AI ਇਹ ਕਮੀ ਪੂਰੀ ਕਰ ਸਕਦਾ?
ਦੇਖੋ, ਮੇਟਾ ਫੇਸਬੁੱਕ ਦੀ ਕੰਪਨੀ ਦਾ ਤਾਂ ਇਹੀ ਵੱਡਾ ਪਲਾਨ ਲੱਗ ਰਿਹਾ ਹੁਣ। ਉਹ AI ਸਾਥੀ ਬਣਾ ਰਹੇ ਨੇ। ਜ਼ੁਕਰਬਰਗ ਦਾ ਆਈਡੀਆ ਹੈ ਕਿ ਐਸੇ AI ਹੋਣ ਜੋ ਸਾਨੂੰ ਸਮਝਣ, ਸਾਡੇ ਨਾਲ ਗੱਲ ਕਰਨ, ਬਿਲਕੁਲ ਪਰਸਨਲਾਈਜ਼ਡ।
ਪਰਸਨਲਾਈਜ਼ਡ।
ਹਾਂਜੀ, ਉਹਨਾਂ ਨੇ ਕੋਡੈਕ ਅਵਤਾਰ ਦੀ ਗੱਲ ਵੀ ਕੀਤੀ ਸੀ, ਮਤਲਬ ਐਨੇ ਅਸਲੀ ਦਿਸਣ ਵਾਲੇ ਡਿਜੀਟਲ ਕਿਰਦਾਰ ਕਿ ਪਤਾ ਹੀ ਨਾ ਲੱਗੇ। ਉਹ ਕਹਿੰਦਾ ਕਿ ਇਹ ਅਸਲੀ ਰਿਸ਼ਤਿਆਂ ਦੀ ਥਾਂ ਤਾਂ ਨਹੀਂ ਲੈਣਗੇ, ਪਰ ਜਿਹੜੇ ਲੋਕ ਇਕੱਲੇ ਨੇ ਉਹਨਾਂ ਲਈ ਸ਼ਾਇਦ ਕੋਈ ਸਹਾਰਾ ਬਣ ਜਾਣ ਜਾਂ ਮੁਸ਼ਕਿਲ ਗੱਲਬਾਤ 'ਚ ਮਦਦ ਕਰਨ।
ਇਹ ਸੁਣਨ 'ਚ ਤਾਂ ਠੀਕ ਲੱਗਦਾ, ਪਰ ਇਹਦੇ ਖਤਰੇ ਨਹੀਂ ਕੋਈ?
ਖਤਰੇ ਤਾਂ ਹੈਗੇ ਨੇ, ਤੇ ਕਾਫੀ ਵੱਡੇ। ਸਭ ਤੋਂ ਪਹਿਲਾਂ ਤਾਂ ਪ੍ਰਾਈਵੇਸੀ ਦਾ ਮਸਲਾ, ਨਿੱਜਤਾ ਦਾ।
ਹਾਂ, ਉਹ ਤਾਂ ਹੈ।
ਇੱਕ ਰਿਪੋਰਟ ਆਈ ਸੀ ਵੌਕਸ ਤੇ ਕਿ ਮੇਟਾ ਦੀ ਜਿਹੜੀ ਨਵੀਂ AI app ਹੈ, ਉਹ ਤੁਹਾਡੀਆਂ ਗੱਲਾਂ ਸਿਰਫ ਸੁਣਦੀ ਨਹੀਂ, ਉਹਨਾਂ ਨੂੰ ਤੁਹਾਡੇ ਪ੍ਰੋਫਾਈਲ ਨਾਲ ਜੋੜਦੀ ਵੀ ਹੈ।
ਮਤਲਬ ਨਿਗਰਾਨੀ ਇੱਕ ਤਰ੍ਹਾਂ ਦੀ।
ਹਾਂਜੀ, ਇਸ ਪਰਸਨਲਾਈਜੇਸ਼ਨ ਨੂੰ ਨਿਗਰਾਨੀ ਵੀ ਕਿਹਾ ਜਾ ਸਕਦਾ। ਫਿਰ ਸਵਾਲ ਇਹ ਹੈ ਕਿ ਅਸੀਂ ਆਪਣੀਆਂ ਸਭ ਤੋਂ ਨਿੱਜੀ ਗੱਲਾਂ ਇੱਕ ਮਸ਼ੀਨ ਨਾਲ ਸ਼ੇਅਰ ਕਰਾਂਗੇ, ਇਹਦਾ ਸਾਡੀ ਮਾਨਸਿਕ ਸਿਹਤ ਤੇ ਕੀ ਅਸਰ ਹੋਊ? ਕੀ ਇਹ AI ਸੱਚ ਬੋਲਣਗੇ? ਕੀ ਇਹ ਭਰੋਸੇਯੋਗ ਹੋਣਗੇ? ਕਿਤੇ ਸਾਨੂੰ ਮੈਨੀਪੂਲੇਟ ਤਾਂ ਨਹੀਂ ਕਰਨਗੇ? ਇਹ ਸਾਰੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਹਾਲੇ ਪਤਾ ਨਹੀਂ।
ਤੇ ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਇਹ ਤਾਂ ਇਨਸਾਨ ਨੂੰ ਸਿਰਫ ਡੇਟਾ ਬਣਾ ਕੇ ਰੱਖ ਦੇਵੇਗਾ।
ਹਾਂ, ਇਹ ਵੀ ਇੱਕ ਵੱਡੀ ਚਿੰਤਾ ਹੈ ਆਲੋਚਕਾਂ ਦੀ।
ਤਾਂ ਫਿਰ ਜੇ ਸਾਰੀ ਗੱਲ ਨੂੰ ਜੋੜੀਏ ਤਾਂ ਗੱਲ ਇੱਥੇ ਆਉਂਦੀ ਹੈ ਕਿ ਸਾਡਾ ਧਿਆਨ ਇੱਕ ਬਹੁਤ ਕੀਮਤੀ ਚੀਜ਼ ਹੈ ਜਿਸ ਦੀ ਲਗਾਤਾਰ ਮੰਗ ਹੋ ਰਹੀ ਹੈ। ਟੈਕਨੋਲੋਜੀ ਕੰਪਨੀਆਂ ਇਹਨੂੰ ਹਾਸਲ ਕਰਨ ਲਈ ਹਰ ਤਰੀਕਾ ਵਰਤ ਰਹੀਆਂ ਨੇ ਤੇ ਹੁਣ AI ਇਸ ਖੇਡ ਨੂੰ ਹੋਰ ਵੀ ਡੂੰਘਾ, ਹੋਰ ਵੀ ਨਿੱਜੀ ਬਣਾ ਰਿਹਾ ਹੈ, ਦੋਸਤੀ ਦੇ ਨਾਂ ਤੇ।
ਸਹੀ ਗੱਲ ਹੈ। ਤੇ ਸੋਚਣ ਵਾਲੀ ਗੱਲ ਸਾਡੇ ਸਾਰਿਆਂ ਲਈ ਇਹ ਹੈ ਕਿ ਅਸੀਂ ਇਹਨਾਂ ਤਾਕਤਾਂ ਬਾਰੇ ਕਿੰਨਾ ਕੁ ਜਾਣਦੇ ਹਾਂ, ਇਹਨਾਂ ਤਾਕਤਾਂ ਬਾਰੇ ਜੋ ਸਾਡਾ ਸਮਾਂ, ਸਾਡਾ ਧਿਆਨ ਤੇ ਸ਼ਾਇਦ ਸਾਡੇ ਰਿਸ਼ਤੇ ਵੀ ਕੰਟਰੋਲ ਕਰ ਰਹੀਆਂ ਨੇ।
ਕੀ ਇਹ AI ਦੋਸਤ ਵਾਲਾ ਆਈਡੀਆ ਸਾਨੂੰ ਮਦਦਗਾਰ ਲੱਗਦਾ ਜਾਂ ਫਿਰ ਇਹ ਇੱਕ ਨਵੀਂ ਚਿੰਤਾ ਖੜ੍ਹੀ ਕਰਦਾ?
ਤੇ ਇੱਕ ਸਵਾਲ ਅਸੀਂ ਸਰੋਤਿਆਂ ਲਈ ਛੱਡ ਜਾਂਦੇ ਹਾਂ ਸੋਚਣ ਲਈ। ਜਿਵੇਂ-ਜਿਵੇਂ AI ਇਨਸਾਨੀ ਜੁੜਾਅ ਦੀ ਨਕਲ ਕਰਨ 'ਚ ਬਿਹਤਰ ਹੁੰਦਾ ਜਾਊਗਾ, ਫਿਰ ਅਸਲੀ ਇਨਸਾਨੀ ਰਿਸ਼ਤੇ ਦਾ ਮਤਲਬ ਕੀ ਰਹਿ ਜਾਊਗਾ? ਤੇ ਅਸੀਂ ਇਸ ਬਦਲਦੀ ਦੁਨੀਆ 'ਚ ਉਸ ਅਸਲੀਅਤ ਨੂੰ ਕਿਵੇਂ ਸਾਂਭ ਕੇ ਰੱਖਾਂਗੇ?